ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਤਾਂ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਜੋ 6000 ਵਾਲੇ ਫਾਰਮ ਭਰੇ ਜਾ ਰਹੇ ਨੇ, ਉਹ ਕਿਵੇਂ ਪਤਾ ਲੱਗੇ ਤੁਹਾਨੂੰ ਕਿ ਉਹ ਤੁਹਾਡਾ ਆਊਗਾ ਕਿ ਨਹੀਂ 6000 ਰੁਪਏ ਅਤੇ ਕਿਸ ਕਿਸ ਦੇ ਆਉਣਗੇ, ਇਹ ਆਪਣੇ ਫੋਨ 'ਤੇ ਅਸੀਂ ਕਿਵੇਂ ਦੇਖ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਣੇ ਫੋਨ ਦੇ ਤੁਸੀਂ ਬਰਾਊਜ਼ਰ ਜਾਣਾ, ਜਿਵੇਂ ਕਿ ਅਸੀਂ ਕ੍ਰੋਮ ਯੂਜ ਕਰਦੇ ਹਾਂ ਤਾਂ ਅਸੀਂ ਕ੍ਰੋਮ ਖੋਲ੍ਹਾਂਗੇ। ਕ੍ਰੋਮ ਖੋਲ੍ਹ ਕੇ ਇਹਦੇ ਵਿੱਚ ਅਸੀਂ ਭਰਿਆ ਹੈਗਾ ਜੀ, ਤੁਸੀਂ ਸਰਚ 'ਚ ਵੀ ਭਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹ ਅਪਡੇਟ ਹੋਣਾ ਚਾਹੀਦਾ ਤੁਹਾਡਾ ਬਰਾਊਜ਼ਰ ਆ। ਜੋ ਤਿੰਨ ਡਾਟ ਲਿਖੇ ਨੇ ਉੱਪਰ, ਇੱਥੇ ਡੈਸਕਟੋਪ ਸਾਈਟ ਆਉਂਦਾ, ਇੱਥੇ ਲਿਖਿਆ, ਇਹ ਨੀਲੇ ਰੰਗ ਦਾ ਟਿੱਕ ਦਾ ਨਿਸ਼ਾਨ ਆਉਂਦਾ, ਇਹ ਜ਼ਰੂਰ ਕਰੋ ਤੁਸੀਂ ਤਾਂ ਕਿ ਇਹ ਜਿਹੜਾ ਪੇਜ ਵੱਡਾ ਖੁੱਲ੍ਹ ਸਕੇ। ਉਸ ਤੋਂ ਬਾਅਦ ਤੁਸੀਂ ਜਾ ਸਕਦੇ ਹੋ pmkisan.nic.in 'ਤੇ ਵੀ, ਨਹੀਂ ਤੁਸੀਂ PM ਕਿਸਾਨ NIC ਭਰ ਦਿਓ ਗੂਗਲ, ਜਿੱਥੇ ਆ ਜਾਊਗਾ। ਤਾਂ ਇਹ 'ਤੇ ਸਾਰੀ ਡਿਟੇਲ ਹੈ ਕਿ ਹੋਮ, ਅਬਾਊਟ the scheme, ਸਾਰਾ ਕੁਝ ਲਿਖਿਆ ਹੋਇਆ ਕਿ ਕਿੰਨੀ ਤਰੀਕ ਤੋਂ ਸ਼ੁਰੂ ਹੋਈ, it has become operational from 1/12/2018, ਇਸ ਤਰ੍ਹਾਂ ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈਗਾ ਇਹਦਾ। ਤਾਂ ਆਹ ਦੇਖੋ, guidelines, letter, circle, FAQs, LG directory, contact us, login, FTO। ਤਾਂ ਤੁਸੀਂ ਇੱਥੇ LG directory 'ਤੇ ਕਲਿੱਕ ਕਰਨਾ ਹੈਗਾ। ਇਹ ਅਗਲਾ ਪੇਜ ਖੁੱਲੂਗਾ ਨਵੀਂ ਵਿੰਡੋ 'ਤੇ। ਇੱਥੇ ਹੁਣ ਦੋ ਆਪਸ਼ਨ ਆਉਂਦੇ ਨੇ, ਇੱਕ ਰੂਰਲ, ਇੱਕ ਅਰਬਨ। ਰੂਰਲ ਹੁੰਦਾ ਪੇਂਡੂ, ਅਰਬਨ ਹੁੰਦਾ ਸ਼ਹਿਰੀ। ਜੇਕਰ ਤੁਸੀਂ ਸ਼ਹਿਰੀ ਹੋ ਤਾਂ ਅਰਬਨ 'ਤੇ ਕਲਿੱਕ ਕਰ ਲਓ, ਨਹੀਂ ਰੂਰਲ। ਇਹ ਤੋਂ ਬਾਅਦ ਆਹ ਨੀਲੇ ਰੰਗ ਦਾ ਗੈਟ ਡਾਟਾ ਲਿਖਿਆ ਆਉਂਦਾ ਹੈਗਾ। ਇਹ ਤੁਸੀਂ ਫੋਨ 'ਤੇ ਆਸਾਨੀ ਨਾਲ ਤਾਂ ਹੀ ਖੋਲ੍ਹ ਸਕਦੇ ਹੋ ਜੇਕਰ ਤੁਸੀਂ ਆਹ ਡੈਸਕਟੋਪ ਸਾਈਟ ਕਰਿਆ ਹੋਇਆ ਹੈਗਾ। ਇਹ ਵੱਡਾ ਪੇਜ ਖੁੱਲ੍ਹਦਾ ਫਿਰ। ਤਾਂ ਆਹ ਦੇਖੋ, ਸਟੇਟਾਂ ਆ ਗਈਆਂ ਇੱਥੇ, ਇਹਦੇ ਵਿੱਚ ਪਹਿਲੇ 10 ਤੱਕ ਲਿਖੀਆਂ ਹੋਈਆਂ, ਤਾਂ ਅੱਗੇ ਪੇਜ ਹੈਗੇ ਇਹਦੇ। ਅਸੀਂ ਪੰਜਾਬ 'ਤੇ ਕਲਿੱਕ ਕਰਾਂਗੇ। ਅੱਗੇ ਜਾ ਕੇ ਤੁਸੀਂ ਇਹਦੇ ਪੰਜਾਬ ਭਾਲਣਾ ਹੈਗਾ ਸਭ ਤੋਂ ਪਹਿਲਾਂ। ਤਾਂ 28 ਨੰਬਰ 'ਤੇ ਸਟੇਟ ਆਉਂਦੀ ਹੈ ਜੀ ਪੰਜਾਬ। ਇਹਦੇ ਡਿਸਟ੍ਰਿਕਟ ਲਿਖੇ ਹੋਏ ਇਹਨਾਂ ਨੇ, 22 ਡਿਸਟ੍ਰਿਕਟ ਲਿਖੇ ਹੋਏ ਨੇ। ਅਤੇ ਇਹ ਆਪਾਂ ਪੰਜਾਬ ਖੋਲ੍ਹਾਂਗੇ। ਪੰਜਾਬ ਤੋਂ ਬਾਅਦ ਆਹ ਦੇਖੋ, ਸਾਰੀਆਂ ਡਿਸਟ੍ਰਿਕਟ ਖੁੱਲ੍ਹ ਗਈਆਂ। ਅਤੇ ਇਸ ਤੋਂ ਬਾਅਦ ਤੁਸੀਂ ਇਹਦੇ ਜਿਹੜੀ ਵੀ ਤੁਹਾਡੀ ਡਿਸਟ੍ਰਿਕਟ ਆ ਉਹ ਤੁਸੀਂ ਖੋਲ੍ਹ ਸਕਦੇ। ਜਿਵੇਂ ਆਪਾਂ 1 ਨੰਬਰ 'ਤੇ ਅੰਮ੍ਰਿਤਸਰ, ਅੰਮ੍ਰਿਤਸਰ ਹੀ ਖੋਲ੍ਹ ਲੈਂਦੇ ਹਾਂ। ਇਹਦੇ ਲਿਖਿਆ ਵੀ ਚਾਰ ਇਹਦੀਆਂ ਸਬ ਤਹਿਸੀਲਾਂ, ਜਿਵੇਂ ਕਿ ਅਜਨਾਲਾ, ਅੰਮ੍ਰਿਤਸਰ 1, ਅੰਮ੍ਰਿਤਸਰ 2 ਅਤੇ ਬਾਬਾ ਬਕਾਲਾ। ਇਹਦੇ ਵਿਲੇਜ ਅਕਾਊਂਟ ਲਿਖੇ ਹੋਏ ਆ ਨਾਲ ਹੀ, ਅਤੇ ਆਪਾਂ ਅਜਨਾਲਾ 'ਤੇ ਕਲਿੱਕ ਕਰ ਲੈਂਦੇ ਹਾਂ। ਤਾਂ ਆਹ ਦੇਖੋ, ਆ ਗਏ ਪਿੰਡਾਂ ਦੇ ਨਾਂ ਇਹਦੇ। ਅੱਗੇ ਆ ਥੱਲੇ ਪੇਜ ਬਣੇ ਹੋਏ, ਤੁਸੀਂ ਇਹਨਾਂ 'ਤੇ ਕਲਿੱਕ ਕਰ ਸਕਦੇ ਹੋ।
ਜਦੋਂ ਪਿੰਡਾਂ ਦੇ ਨਾਂ ਨਿਕਲੇ ਤਾਂ ਇੱਥੇ ਜੋ ਐਕਸਪੋਰਟ ਟੂ ਐਕਸਲ ਆ ਰਿਹਾ, ਦੇਖੋ ਜ਼ੂਮ ਕਰਕੇ ਦੇਖਾਂਗੇ ਆਪਾਂ, ਐਕਸਪੋਰਟ ਟੂ ਐਕਸਲ, ਇਹਤੇ ਆਪਾਂ ਕਲਿੱਕ ਕਰਾਂਗੇ। ਇਹਤੇ ਕਲਿੱਕ ਕਰਨ ਤੋਂ ਬਾਅਦ ਆ ਦੇਖੋ ਆ ਗਿਆ ਡਾਊਨਲੋਡ, ਡਾਊਨਲੋਡ ਹੋ ਗਿਆ। ਹੁਣ ਜਿਹੜੀਆਂ .xls file ਆ, ਇਹ ਜੇ ਕੰਪਿਊਟਰ 'ਚ ਖੋਲੋਗੇ ਤਾਂ ਇਹ ਛੇਤੀ ਖੁੱਲੂਗੀ। ਅਤੇ ਜਿਵੇਂ ਤੁਸੀਂ ਆਹ ਦੇਖੋਗੇ, ਇਹ ਫਾਈਲ ਦੇਖਣ ਲਈ ਤੁਸੀਂ WPS software download ਕਰਨਾ, ਆਫਿਸ ਐਪ। ਤਾਂ ਇਹਦੇ ਵਿੱਚ ਜਿਹੜਾ ਤੁਸੀਂ ਸਾਰੀਆਂ ਫਾਈਲਾਂ ਇਹ ਦੇਖ ਸਕਦੇ ਹੋ ਜਿਹੜੀ ਆਪਾਂ ਡਾਊਨਲੋਡ ਕਰੀ। ਇਹਨੂੰ ਓਪਨ ਕਰਕੇ ਤੁਸੀਂ ਇਹ ਫਾਈਲ ਦੇਖ ਸਕਦੇ ਹੋ। ਵੀਡੀਓ ਦੇਖ।